ਵੀਰੇ, ਇਹ ਬਾਈ ਭੂਰੀ ਦੀ ਕਾਲੀਆਂ ਲੀਕਾਂ ਕਾਲੀ ਬਿੱਠ ਵਾਲੀ ਕਬੂਤਰੀ, ਉਹਦੀ ਧੀ ਆ ਇਹ। ਤੇ ਇਹ ਅਸੀਂ ਆਪਣੇ ਘਰੇ ਕਢਾਈ ਸੀ ਇਹ ਇੱਥੇ। ਇਹ ਬਹੁਤ ਚੰਗੀ ਕਬੂਤਰੀ ਆ, ਇਹ ਬਹੁਤ ਚੰਗੇ ਬੰਦਿਆਂ ਦੇ ਘਰੇ ਰਹਿ ਕੇ ਆਈ ਆ, ਪੂਰੇ ਸਟਾਰ ਬੰਦਿਆਂ ਦੇ ਘਰੇ ਬੱਚੇ ਕੱਢ ਕੇ ਆਈ, ਚੌਂ ਪੰਜਾਂ ਜਣਿਆਂ ਦੇ। ਇਹ ਹੁਣ ਆਪਾਂ ਲੈ ਆਂਦੀ ਆ ਤੇ ਇਹ ਆਪਣੇ ਕੋਲ ਆ ਹੁਣ। ਚੰਗੀ ਕਬੂਤਰੀ ਆ, ਵਧੀਆ ਬਹੁਤ। ਆ ਦੁੱਗਰੀ ਪਿੰਡ ਹਰਾ ਗੁਲਾਬੀ ਟੂਸਾ ਬੱਚਾ ਸੀ, ਤਿਤਲੀ ਕਹਿੰਦੇ ਸੀ ਇਹਨੂੰ ਸਾਰੇ ਜਣੇ, ਤਿਤਲੀ। ਸਭ ਤੋਂ ਵੱਧ ਉੜਿਆ ਜੀ ਇਹ ਉੱਥੇ ਦੁੱਗਰੀ। ਬਾਅਦ 'ਚ ਇੱਕ ਬਾਜੀ ਹੋਈ ਜਿੱਤਿਆ, ਹੁਣ ਕਬੂਤਰੀ ਆ ਇਹ ਬਣੀ ਹੋਈ। ਅੱਖਾਂ ਦੇਖੋ ਇਹਦੀਆਂ, ਫੁੱਲ ਉਡਾਵੀ ਵੀ ਆ ਇਹ, ਘਰੇ ਬਹੁਤ ਉੱਡਦੀ ਆ ਤੇ ਬਾਹਰੋਂ ਨਹੀਂ ਭੱਜਦੇ। ਇਹ ਦੋ ਭੈਣਾਂ ਆਪਣੇ ਕੋਲ ਖੰਜਰਵਾਲ ਵਾਲੀ ਕਬੂਤਰੀ ਦੀਆਂ ਧੀਆਂ ਇਹ ਦੋ। ਇਹ ਆਪਾਂ ਦੋਹੇਂ ਰੱਖ ਲਈਆਂ ਸੀਗੀਆਂ, ਬਾਈ ਨਹੀਂ ਕੋਈ ਵੀ ਛੱਡੀਆਂ ਆਪਾਂ, ਬਹੁਤ ਵਧੀਆ ਉੱਡਦੀਆਂ ਸੀ ਇਹ। ਤੇ ਇਹਦੀ ਸਕੀ ਭੈਣ ਇਦਾਂ ਦੀ, ਸੇਮ ਇਦਾਂ ਦੀ ਸੀ, ਕਜਲੇ ਫਰਿੱਜ ਜਿੱਤੀ ਸੀ। ਇਹ ਸਕੀ ਉਹ ਭੈਣ ਸੀ, ਕਜਲੇ ਫਰਿੱਜ ਜਿੱਤੀ ਸੀਗੀ। ਬਾਕੀ ਵੀ ਨਾ ਚੰਗੇ ਉੱਡੇ ਤੇ ਇੱਕ ਇਹਦੀ ਭੈਣ ਹੋਰ ਆ, ਉਹਦੀ ਭੈਣ। ਫੁੱਲ ਉੱਡਦੀਆਂ ਘਰੇ ਵੀ, ਬਾਹਰੋਂ ਜਾਂਦੇ ਵੀ ਨਹੀਂ ਇਹ ਕਬੂਤਰ, ਵਧੀਆ ਇਹ। ਦੋਹੇਂ ਸਕੀਆਂ ਭੈਣਾਂ ਕਾਲਸਰੀ ਤੇ ਇਹ ਲਾਖੀ। ਇਹ ਆਪਾਂ ਤੂੰਬੜ ਭੰਨ ਛੱਡੀ ਸੀ ਟਰੈਕਟਰ ਵਾਲੀ ਬਾਜੀ ਤੇ ਇਹ ਹਰ ਗਈ ਸੀ ਉੱਥੇ, ਬਾਟ ਬਹੁਤ ਪੈ ਗਈ ਤੇ ਹਰ ਗਈ। ਵੈਸੇ ਆਪਾਂ ਹਰਨ ਵਾਲੀ ਨਹੀਂ ਇਹ, ਬਾਕੀ ਕਰਮਾਂ ਦੀਆਂ ਗੱਲਾਂ। ਚੰਗੀ ਆ ਵੀ ਬਹੁਤ, ਬਹੁਤ ਉਡਾਵੀ ਕਬੂਤਰੀ ਆ। ਇਹ ਬੱਚਾ ਹੁੰਦਾ ਉੱਥੇ ਦੁੱਗਰੀ ਢਿੱਡ ਡੰਡੇ ਵਾਲਾ, ਉਦੋਂ ਟੀਰਾ ਜਿਹਾ ਸੀ, ਹੁਣ ਸ਼ਾਹ ਅੱਖਾ ਹੀ ਹੋ ਗਿਆ। ਇਹ ਨਿੱਕਾ ਹੁੰਦਾ ਇੱਕ ਕਲੀ ਦਾ ਸੀਗਾ ਉਦੋਂ, ਛੋਟੇ ਛੋਟੇ ਸੀ ਦੋ ਇਹ। ਇਹ ਵੀ ਉਸੇ ਦੂਸਰਾ ਜਿੱਤਿਆ ਸੀਗਾ। ਹੁਣ ਕਬੂਤਰੀ ਬਣੀ ਆ ਸ਼ਾਹ ਅੱਖੀ ਇਹ। ਆਹ 5200 ਵਾਲੀ ਐਂਟਰੀ, ਇਹਦੀ ਭੈਣ ਚੀਨੀ ਛੱਡੀ ਸੀ ਅਸੀਂ ਆਹ ਸਾਲ, ਬਾਈ ਛੱਡੀ ਸੀਗੀ। 42 ਟੈਂਪਰੇਚਰ ਸੀ, 4 ਵਜੇ ਬਾਜੀ ਖਤਮ ਹੋ ਗਈ, ਉਹਦੀ ਭੈਣ ਉੱਪਰ ਰਹਿ ਗਈ ਉਦੋਂ ਉੱਥੇ। ਇਹ ਉਹਦੀ ਭੈਣ ਇਹ ਘਰੇ ਬਹੁਤ ਉੱਡਦੀ ਸੀ, ਅਸੀਂ ਫਿਰ ਛੱਡੀ ਨਹੀਂ ਬਾਜੀ। ਆ ਬਸ ਰਾਮਪੁਰ ਜਿੱਤੀ ਸੀਗੀ, ਜਿਹੜਾ ਖੁਸਰੋਪੁਰ ਦੇ ਮੂਹਰੇ ਪਿੰਡ ਆ, ਪਤਾ ਨਹੀਂ ਕੀ ਪਿੰਡ ਦਾ ਨਾਂ, ਉੱਥੇ ਜਿੱਤੀ ਸੀ ਇਹ। ਕਾਂਤ ਲੱਗੀ ਸੀ ਇਹਦੇ ਪੀਲੱਖੀ, ਉੱਥੇ ਜਿੱਤੀ ਸੀ ਇਹ। ਇਹ ਖੰਜਰ ਵਾਲੇ ਦੀ ਭੈਣ ਆ ਝਾਲਰਾਂ ਵਾਲੀ, ਇਹ ਦੋ ਬਾਈ ਜਿੱਤੀ ਆ। ਉਹਦੀ ਭੈਣ ਆ ਇਹ ਸਕੀ। ਕਰਨਾਣੇ ਜਿੱਤੀ ਸੀ ਇਹ ਲਾਲ ਚੀਨੀ। ਆਹ ਖਨੌੜੇ ਛੱਡੀ ਸੀ ਬਾਜੀ, ਜਦੋਂ ਉੱਥੇ ਮੋਟਰਸਾਈਕਲ ਵਾਲੀ ਬਾਜੀ ਪਹਿਲੋਂ ਹੋਈ ਸੀਗੀ, ਤੇ ਇਹ ਅਸੀਂ ਆਪ ਹੀ ਘਟਾ ਲਈ ਸੀਗੀ ਗਲਤੀ ਨਾਲ, ਆਪ ਹੀ ਘਟਾ ਲਈ ਸੀ। ਤੇ ਬਾਜੀ ਖਤਮ ਹੋਣ ਤੋਂ, ਮੋਟਰਸਾਈਕਲ ਜਿੱਤ ਹਾਰ ਤੋਂ ਵੀ ਬਾਅਦ ਚ ਇਹ ਘੰਟਾ ਡੇਢ ਘੰਟਾ ਢਾਂਗੀ ਚਾੜ੍ਹੀ ਹੈਗੀ। ਇਹ ਨੀਲੀ ਡੱਬੀ ਆ, ਆਪਣੇ ਘਰੇ ਕਢਾਈ ਇਹ ਕਬੂਤਰੀ ਆ, ਕਬੂਤਰੀ ਬਣੀ ਆ, ਰੰਗ ਬਹੁਤ ਸੋਹਣਾ ਇਹਦਾ। ਇਹ ਮੀਰਾ ਬਾਬਾ ਦੀ ਤੇ ਕਾਕੇ ਅੰਕਲ ਦੇ ਕਬੂਤਰਾਂ ਦੀ ਆ, ਆਪਣੇ ਘਰੇ ਕਢਾਈ ਇਹ। ਇਹ ਦੁੱਗਾਂ ਵਾਲੇ ਦੀ ਭੈਣ ਆ, ਉਹੀ ਕਬੂਤਰੀ ਧੀ ਆ ਇਹ। ਤੇ ਇਹ ਆਪਾਂ ਬਾਜੀ ਛੱਡੀ ਸੀ ਐਤਕੀਂ, ਛੋਟੇ ਜਿਹੇ ਪਿੰਡ ਤੇ ਮੀਂਹ ਆ ਗਿਆ ਸੀ ਤੇ ਰਾਤ ਨੂੰ ਬਿਠਾਈ 9 ਵਜੇ। ਆ ਟੀਰੀ ਆ ਮੀਰਾਬਾਂ ਦੀ ਆ ਤੇ ਆਪਣੇ ਵਾਲੇ ਕਬੂਤਰਾਂ ਦੀ ਆ ਇਹ। ਆਹ ਦੋ ਸਕੀਆਂ ਭੈਣਾਂ ਜਿਹੜੀ ਆਪਣੀ ਕਾਲਮ ਜਿੱਤੀ, ਉਹਦੀਆਂ ਧੀਆਂ ਇਹ ਦੋਨੇ।
ਅਮੋਜੀ ਮੋਟਰਸਾਈਕਲ ਵਾਲੀ ਬਾਈ ਛੱਡੀ ਸੀ ਉਦੋਂ। ਉਦੋਂ ਅਸੀਂ ਉੱਥੇ ਫਰਿੱਜ ਉੱਤੇ। ਇਹ ਥੋੜਾ ਟਾਈਮ ਪਹਿਲੋਂ ਬਹਿ ਕੇ ਹਰ ਗਈ ਸੀ। ਇਹਦੇ ਫੋੜੇ ਬਹੁਤ ਹੋਏ ਸੀ ਪੈਰਾਂ ਦੇ, ਡੱਕੇ ਬਹੁਤ ਸੀ, ਪੱਟ ਹੋ ਗਏ ਡੱਕੇ। ਇਹ ਹਰ ਗਈ ਸੀ ਬਹਿ ਕੇ ਪਹਿਲੋਂ। ਚੰਗੀ ਹੈ ਬਹੁਤ ਇਹ ਵੀ। ਆ ਘਰੇ 12 12 13 13 ਘੰਟੇ ਉੱਡਦੀ ਇਹ ਬਾਈ, ਭੂਰੀ ਵਾਲੇ ਕਬੂਤਰਾਂ ਦੀ, ਆਪਣੇ ਕਬੂਤਰਾਂ ਦੀ ਆ ਇਹ। ਘਰੇ 12 12 13 13 ਘੰਟੇ ਉੱਡਦੀ, ਬਾਈ ਨਹੀਂ ਛੱਡੀ ਕਿਤੇ ਵੀ, ਬਾਹਰ ਡਿੱਗ ਜਾਂਦੀ ਆ ਇਹ।